ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ ਲੰਡੇ ਰੋਡੇ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਸ੍ਰੀ ਮੁਕਤਸਰ ਸਾਹਿਬ। ਜਿਵੇਂ ਕਿ ਆਪ ਸਭ ਨੂੰ ਪਤਾ ਹੈਗਾ ਬਈ ਸੰਯੁਕਤ ਕਿਸਾਨ ਮੋਰਚੇ ਦੁਆਰਾ ਜੋ 5 ਤਰੀਕ ਨੂੰ ਚੰਡੀਗੜ੍ਹ ਵਿਖੇ ਧਰਨਾ ਲਗਾਇਆ ਜਾ ਰਿਹਾ ਹੈ ਤੇ ਮੁੱਖ ਮੰਤਰੀ ਦੁਆਰਾ ਜੋ ਕੱਲ੍ਹ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਮੀਟਿੰਗ 'ਚੋਂ ਭੱਜਿਆ ਤੇ ਚੇਤਾਵਨੀ ਦਿੱਤੀ, ਮੈਂ ਇਹ ਧਰਨਾ ਲੱਗਣ ਨਹੀਂ ਦੇਣਾ। ਉਸ ਦੇ ਸਬੰਧ 'ਚ ਜਿਹੜਾ ਕਿਸਾਨਾਂ ਦਾ, ਮਜ਼ਦੂਰਾਂ ਦਾ ਹੱਕੀ ਅਧਿਕਾਰ ਆ ਵੀ ਉਹ ਕਿਤੇ ਵੀ ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਆ, ਤੇ ਪੰਜਾਬ ਸਰਕਾਰ ਪੁਲਿਸ ਦੇ ਬਲ 'ਤੇ ਉਹਨੂੰ ਕੁਚਲਣਾ ਚਾਹੁੰਦੀ ਹੈ। ਉਹਦੇ ਤਹਿਤ ਪੰਜਾਬ ਸਰਕਾਰ ਨੇ ਪੁਲਿਸ ਤੋਂ ਕਿਸਾਨਾਂ ਦੇ ਘਰਾਂ ਵਿੱਚ ਲਗਾਤਾਰ ਜਿਹੜੀ ਪੁਲਿਸ ਦੁਆਰਾ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਮੁਕਤਸਰ ਜ਼ਿਲ੍ਹੇ ਦੇ ਅਰੈਸਟ ਵੀ ਕੀਤੇ ਹੈ, ਜਿਨ੍ਹਾਂ ਵਿੱਚ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਮੀਤ ਪ੍ਰਧਾਨ ਬਲਵਿੰਦਰ ਸਿੰਘ ਥਾਂਦੇਵਾਲਾ, ਜਗਸੀਰ ਸਿੰਘ ਜ਼ਿਲ੍ਹਾ ਕਮੇਟੀ ਮੈਂਬਰ ਥਾਂਦੇਵਾਲਾ ਤੇ ਬਲਾਕ ਗਿੱਦੜਬਾਹੇ ਦੇ ਆਗੂ ਜਗਮੀਤ ਸਿੰਘ ਕੋਟਲੀ ਅਬਲੂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਸੀਂ ਪੁਰਜ਼ੋਰ ਵਿੱਚ ਸਰਕਾਰ ਦੀ ਇਸ ਜਿਹੜੀ ਕਾਰਵਾਈ ਹੈ, ਜਿਹੜੀ ਸੰਵਿਧਾਨ ਨੂੰ ਕੁਚਲਣਾ ਚਾਹੁੰਦੀ ਹੈ, ਕਿਸਾਨਾਂ ਦੇ ਅਧਿਕਾਰਾਂ 'ਤੇ ਜਿਹੜੀ ਡਾਕਾ ਮਾਰਿਆ ਜਾ ਰਿਹਾ, ਉਹਨੂੰ ਪੂਰਨ ਤੌਰ 'ਤੇ ਜਿਹੜਾ ਇਹ ਆਪਦਾ ਡੰਡੇ ਦੇ ਰਾਜ 'ਤੇ ਰਾਜ ਕਰਨਾ ਚਾਹੁੰਦੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਕਿਸੇ ਵੀ ਹਾਲਤ 'ਚ ਇਹ ਧਰਨਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਾਇਆ ਜਾਊਗਾ। ਜੇਕਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਦੇ ਨਤੀਜੇ ਸਰਕਾਰ ਨੂੰ ਗੰਭੀਰ ਭੁਗਤਣੇ ਪੈਣੇ ਆ।
ਕੀਤੇ ਗਏ। ਸਾਡੇ ਨਾਲ ਕਿਸਾਨ ਆਗੂ ਜਸਵਿੰਦਰ ਸਿੰਘ ਜੁੜੇ ਨੇ, ਗੱਲਬਾਤ ਕਰਦੇ। ਜਸਵਿੰਦਰ ਸਿੰਘ ਜੀ, ਕਿਹੜੇ ਕਿਹੜੇ ਕਿਸਾਨ ਆ ਜਿਹੜੇ ਚੱਕੇ ਗਏ ਨੇ ਔਰ ਕਿੰਨੇ ਵਜੇ ਜਿਹੜਾ ਕਿਸਾਨਾਂ ਨੂੰ ਲੈ ਕੇ ਗਏ ਨੇ?
ਦੇਖੋ ਜੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਉਹ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਬਲਵਿੰਦਰ ਸਿੰਘ ਥਾਂਦੇਵਾਲਾ, ਜਿਹੜਾ ਸਾਡਾ ਸੀਨੀਅਰ ਮੀਤ ਪ੍ਰਧਾਨ ਆ ਜ਼ਿਲ੍ਹੇ ਦਾ, ਠੀਕ ਹੈ ਜੀ। ਜਗਸੀਰ ਸਿੰਘ ਜ਼ਿਲ੍ਹਾ ਕਮੇਟੀ ਮੈਂਬਰ ਹੈਗਾ ਥਾਂਦੇਵਾਲੇ ਤੋਂ ਜਗਮੀਤ ਸਿੰਘ ਕੋਟਲੀ ਅਬਲੂ, ਉਹ ਸਾਡਾ ਜ਼ਿਲ੍ਹਾ ਕਮੇਟੀ ਮੈਂਬਰ ਹੈ, ਉਹਨੂੰ ਵੀ ਗ੍ਰਿਫਤਾਰ ਕੀਤਾ ਹੈ।
ਜੀ।
ਤਾਂ ਇੱਕ ਸਾਡੇ ਜਿਹੜੇ ਹੈਗੇ ਆ ਉਹ ਸੂਬਾ ਸਿੰਘ ਅਬਲੂ ਕੋਟਲੀ ਤੋਂ, ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਤੇ ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਪਤਾ ਲੱਗਿਆ ਵੀ ਘਰਾਂ ਦੇ ਵਿੱਚ ਛਾਪਾ ਮਾਰਿਆ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਹੈਗੇ ਆ ਬਲਜੀਤ ਸਿੰਘ ਲੰਡੇ ਰੋਡੇ, ਉਹਨਾਂ ਦੇ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ ਹੈ। ਸਾਡੇ ਹਰਪ੍ਰੀਤ ਸਿੰਘ ਝਵੇਲਵਾਲੀ ਜਿਹੜੇ ਜ਼ਿਲ੍ਹੇ ਦੇ ਸਕੱਤਰ ਹੈ ਕਿਰਤੀ ਕਿਸਾਨ ਯੂਨੀਅਨ ਦੇ, ਉਹਨਾਂ ਦੇ ਘਰੇ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਛਾਪਾਮਾਰੀ ਕੀਤੀ ਗਈ ਹੈ। ਇਸੇ ਤਰ੍ਹਾਂ ਜਿਹੜਾ ਹੈਗਾ ਉਹ ਸਾਡੇ ਘਰੇ ਪਿੰਡ ਝਵੇਲਵਾਲੀ ਵੀ ਛਾਪਾਮਾਰੀ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕੀਤੀ ਗਈ ਹੈ। ਅਸਲ ਦੇ ਵਿੱਚ ਕਾਰਨ ਕੀ ਹੈਗਾ ਕਿ 5 ਤਰੀਕ ਨੂੰ ਜਿਹੜਾ 7 ਦਿਨ ਦਾ ਪੱਕਾ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗ ਰਿਹਾ ਸੀ, ਤਾਂ ਸਰਕਾਰ ਜਿਹੜੀ ਹੈਗੀ ਉਹ ਹਰ ਹੱਥਕੰਡਾ ਜਿਹੜਾ ਹੈਗਾ ਉਹ ਅਪਣਾ ਰਹੀ ਹੈ ਵੀ ਕਿਸੇ ਵੀ ਢੰਗ ਦੇ ਨਾਲ ਜਿਹੜਾ ਹੈਗਾ ਇਹ ਮੋਰਚਾ ਨਾ ਲੱਗਣ ਦਿੱਤਾ ਜਾਵੇ, ਇਹਨੂੰ ਫੇਲ ਕੀਤਾ ਜਾਵੇ। ਪਰ ਅਸੀਂ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਚੇਤਾਵਨੀ ਦਿੰਦੇ ਹਾਂ।
ਕਿ ਤੁਸੀਂ ਜਿਹੜੇ ਹੈਗੇ ਆ ਲੋਕਾਂ ਦੇ ਜਮਹੂਰੀ ਹੱਕਾਂ ਤੇ, ਸੰਵਿਧਾਨਕ ਹੱਕਾਂ ਤੇ ਜਿਹੜਾ ਡਾਕਾ ਮਾਰ ਰਹੇ ਹੋ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹਰ ਹਾਲਤ ਦੇ ਵਿੱਚ ਜਿਹੜਾ ਪੱਕਾ ਮੋਰਚਾ ਉਹ ਲੱਗਣਾ ਹੈਗਾ। ਜਿੰਨਾ ਤੁਸੀਂ ਲੋਕਾਂ ਤੇ ਜ਼ਬਰ ਢਾਹ ਰਹੇ ਹੋ, ਜ਼ਬਰ ਜ਼ੁਲਮ ਕਰ ਰਹੇ ਹੋ, ਪੰਜਾਬ ਦਾ ਇਤਿਹਾਸ ਆ, ਪੰਜਾਬ ਦੇ ਲੋਕ ਦਬਣ ਵਾਲੇ ਨਹੀਂ ਹੈ। ਹੋਰ ਵੀ ਸਗੋਂ ਦੀ ਜਿਹੜਾ ਹੈਗਾ ਉਹ ਤੁਹਾਡੇ ਖਿਲਾਫ ਲੋਕਾਂ ਦਾ ਰੋਹ ਜਿਹੜਾ ਹੈਗਾ ਹੋਰ ਉੱਭਰਨਾ ਹੈਗਾ। ਇਸ ਕਰਕੇ ਸਾਡੀ ਪੰਜਾਬ ਸਰਕਾਰ ਨੂੰ ਚੇਤਾਵਨੀ ਹੈਗੀ ਆ ਕਿ ਤੁਰੰਤ ਜਿਹੜੇ ਸਾਡੇ ਆਗੂ ਗ੍ਰਿਫਤਾਰ ਕੀਤੇ ਹੈਗੇ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਨਹੀਂ ਜਿਹੜੇ ਹੈਗੇ ਇਹਦੇ ਖਤਰਨਾਕ ਸਿੱਟੇ ਜਿਹੜੇ ਹੈਗੇ ਆ ਉਹ ਪੰਜਾਬ ਸਰਕਾਰ ਤੇ ਇੱਥੋਂ ਦੇ ਜਿਹੜੇ ਅਧਿਕਾਰੀ ਆ ਪੁਲਿਸ ਦੇ ਉਹ ਭੁਗਤਣ ਲਈ ਜਿਹੜੇ ਹੈਗੇ ਆ ਸਿੱਟੇ ਉਹ ਤਿਆਰ ਰਹਿਣ।
ਜੀ ਜਸਵਿੰਦਰ ਜੀ, ਜਿਵੇਂ ਰਾਤ ਭਗਵੰਤ ਮਾਨ ਦੀ ਜੋ ਮੀਟਿੰਗ ਹੋਈ ਆ, ਉਸ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕਿਸਾਨ ਆਗੂਆਂ ਨੇ ਦੱਸਿਆ ਕਿ ਗੁੱਸੇ ਹੋ ਗਏ, ਘੂਰੀ ਵੱਟੀ ਗਈ ਹੈਗੀ ਆ, ਤੇ ਅੱਜ ਤੜਕਸਾਰ ਮੰਨ ਲਓ ਰੇਡ ਘਰਾਂ ਦੇ ਵਿੱਚ ਕੀਤੀ ਗਈ ਹੈਗੀ ਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਬੜਾ ਸਾਫ਼ ਤੇ ਸਪਸ਼ਟ ਹੈਗਾ, ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ, ਜਦੋਂ ਇਹ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਵਿੱਚ ਇਹ ਦਾਅਵਾ ਕਰਦੇ ਸੀ ਵੀ ਸਾਡੀ ਸਰਕਾਰ ਜਦੋਂ ਆ ਗਈ ਤਾਂ ਪੰਜਾਬ ਦੇ ਵਿੱਚ ਕਿਸੇ ਧਰਨੇ ਦੀ ਲੋਕਾਂ ਨੂੰ ਲੋੜ ਨਹੀਂ ਰਹਿਣੀ, ਟੇਬਲ ਤੇ ਬੈਠ ਕੇ ਅਸੀਂ ਤੁਹਾਡੀਆਂ ਮੰਗਾਂ ਮਸਲੇ ਹੱਲ ਕਰਾਂਗੇ, ਠੀਕ ਆ।
ਹੂੰ ਹੂੰ
ਤੇ ਅੱਜ ਤੁਸੀਂ ਕੱਲ ਜਿਹੜਾ ਉਹ ਦੇਖ ਹੀ ਰਿਹਾ, ਕਿਸਾਨਾਂ ਦੀ ਜਿਹੜੀ ਮੀਟਿੰਗ ਹੈਗੀ ਆ ਉਹ ਵਿਚਾਲੇ ਛੱਡ ਕੇ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਉਹ ਭੱਜ ਗਿਆ, ਔਰ ਸਿਰਫ ਭੱਜ ਨਹੀਂ ਗਿਆ, ਚੇਤਾਵਨੀ ਦੇ ਕੇ ਗਿਆ ਹੈਗਾ ਵੀ ਤੁਸੀਂ ਕਰ ਲਓ ਜਿਹੜਾ ਕੁਝ ਕਰਨਾ ਹੈਗਾ।
ਹੂੰ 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 ਹੂੰ
ਸੋ ਇਸ ਕਰਕੇ ਜਿਹੜੀ ਹੈਗੀ ਆ ਉਹ ਚੇਤਾਵਨੀ ਜਿਹੜੀ ਦਿੱਤੀ ਆ ਉਹ ਐਸਕੇਐਮ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਕਬੂਲ ਆ। ਇਹ ਧਰਨਾ ਹਰ ਹਾਲਤ ਦੇ ਵਿੱਚ ਲੱਗੂਗਾ।
ਹੂੰ
ਸਗੋਂ ਦੀ ਲੋਕਾਂ ਦੇ ਵਿੱਚ ਹੁਣ ਉਦੋਂ ਕਿਤੇ ਦੁੱਗਣਾ ਰੋਹ ਜਿਹੜਾ ਹੈਗਾ ਇਹ ਜ਼ਾਲਮ ਸਰਕਾਰ ਦੇ, ਤਾਨਾਸ਼ਾਹ ਸਰਕਾਰ ਦੇ।
ਹੂੰ
ਵੇਖੋ, ਅੱਜ ਤੱਕ ਕੋਈ ਮੁੱਖ ਮੰਤਰੀ ਪੰਜਾਬ ਦਾ ਇਤਿਹਾਸ ਆ ਇਦਾਂ ਦਾ ਨਹੀਂ ਰਿਹਾ ਹੋਣਾ ਜਿਹਨੇ ਇਸ ਤਰ੍ਹਾਂ ਮੀਟਿੰਗ ਦੇ ਵਿੱਚ ਮੀਟਿੰਗ ਵਿਚਾਲੇ ਛੱਡ ਕੇ ਔਰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਕੇ ਜਿਹੜਾ ਗਿਆ ਹੈਗਾ ਉਹ ਅਤੀ ਨਿੰਦਣਯੋਗ ਹੈਗਾ।
ਜੀ
ਔਰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਭਗਵੰਤ ਮਾਨ ਸਰਕਾਰ ਨੂੰ, ਭਗਵੰਤ ਮਾਨ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਇਹਦੇ ਸਿੱਟੇ ਜਿਹੜੇ ਹੈਗੇ ਆ ਬੜੇ ਮਾੜੇ ਨਿਕਲਣਗੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਹੈਗਾ ਉਹ ਜਮਹੂਰੀ ਹੱਕ ਹੈ, ਸੰਵਿਧਾਨਕ ਹੱਕ ਹੈ, ਅਸੀਂ ਆਪਣਾ ਪ੍ਰੋਟੈਸਟ ਜਿਹੜਾ ਸ਼ਾਂਤਮਈ ਕਰ ਸਕਦੇ ਹਾਂ।
ਹੂੰ ਹੂੰ
ਜੇਕਰ ਇਹਨੂੰ ਇਹ ਸਾਡੇ ਹੱਕਾਂ ਨੂੰ ਖੋਹਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਇੱਥੋਂ ਦੀ ਸਰਕਾਰ ਕਰੂਗੀ ਤਾਂ ਇਹਨੂੰ ਕਿਸੇ ਹਾਲਤ ਦੇ ਵਿੱਚ ਵੀ ਇੱਥੋਂ ਦੇ ਲੋਕ ਜਿਹੜੇ, ਇੱਥੋਂ ਦੇ ਕਿਸਾਨ, ਇੱਥੋਂ ਦੇ ਮਜ਼ਦੂਰ, ਆਮ ਲੋਕ ਜਿਹੜੇ ਆ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ, ਇਹ ਇਕੱਲਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਨਹੀਂ ਜੀ, ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਛਾਪਾਮਾਰੀ ਰਾਤ ਕੀਤੀ ਹੈਗੀ ਆ, ਬਹੁਤ ਸਾਰੇ ਆਗੂਆਂ ਨੂੰ ਗ੍ਰਿਫਤਾਰ ਕੀਤਾ।
ਹੂੰ
ਸਿਰਫ ਤੇ ਸਿਰਫ ਕਾਰਨ ਇਹੀ ਆ ਵੀ ਕਿਸੇ ਵੀ ਢੰਗ ਨਾਲ ਦਹਿਸ਼ਤ ਦਾ ਮਾਹੌਲ ਪਾ ਕੇ ਇਹ ਧਰਨਾ ਜਿਹੜਾ ਲੋਕਾਂ ਨੂੰ ਦਬਾਇਆ ਜਾਵੇ, ਧਰਨਾ ਨਾ ਲੱਗਣ ਦਿੱਤਾ ਜਾਵੇ।
ਹੂੰ ਜੀ ਜਸਵਿੰਦਰ, ਇਹ ਹੈ ਕਿੰਨੇ ਵਜੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਆ ਔਰ ਕਿੰਨੇ ਕੁ ਕਿਸਾਨ ਆ ਜਿਹੜੇ ਮੁਕਤਸਰ ਸਾਹਿਬ ਦੇ ਚੱਕੇ ਗਏ ਨੇ?
ਪਰ ਅਸੀਂ ਇਹ ਗੱਲ ਹਾਂਜੀ ਦੇਖੋ ਜੀ, ਇਹ ਰੇਡ ਜਿਹੜੀ ਹੈਗੀ ਆ, ਸਾਨੂੰ ਜਿੱਥੇ ਤੱਕ ਸੂਤਰਾਂ ਤੋਂ ਪਤਾ ਲੱਗਿਆ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਰੇਡ ਹੋਈ ਹੈਗੀ ਆ ਔਰ ਰੇਡ ਰਾਤ ਦੇ 12 ਵਜੇ ਤੋਂ ਸਾਡੇ ਸੂਬੇ ਦੇ ਜਨਰਲ ਸਕੱਤਰ ਕਿਰਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਦੇ ਘਰੇ ਰਾਤ ਨੂੰ 12 ਵਜੇ ਜਿਹੜੀ ਹੈਗੀ ਆ ਰੇਡ ਪਈ ਹੈਗੀ ਆ।
ਹੂੰ
ਐਵੇਂ ਸਾਡੇ ਜਿਹੜੇ ਬਾਕੀ ਜ਼ਿਲ੍ਹੇ ਆ, ਬਠਿੰਡੇ ਦੇ ਜਿਹੜੇ ਸਾਡੇ ਪ੍ਰਧਾਨ ਨੇ ਸਵਰਨ ਸਿੰਘ ਪੂਲੀ, ਉਹਨਾਂ ਨੂੰ ਅਰੈਸਟ ਕੀਤਾ ਗਿਆ ਰਾਤ ਨੂੰ 12-1 ਵਜੇ। ਐਵੇਂ ਜਿਹੜਾ ਹੈਗਾ ਹੋਰ ਜ਼ਿਲ੍ਹਿਆਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਆਗੂ ਜਿਹੜੇ ਅਰੈਸਟ ਕੀਤੇ ਆ, ਜਾਣੀ ਸਾਰੀ ਰਾਤ ਇਹਨਾਂ ਨੇ ਰੇਡ ਜਿਹੜੀ ਹੈਗੀ ਆ ਉਹ ਜਦੋਂ ਮੀਟਿੰਗ ਬੇਸਿੱਟਾ ਰਹੀ, ਉਸ ਤੋਂ ਬਾਅਦ ਭਗਵੰਤ ਮਾਨ ਨੇ ਹਦਾਇਤਾਂ ਜਾਰੀ ਕੀਤੀਆਂ ਦਹਿਸ਼ਤ ਪਾਉਣ ਵਾਸਤੇ ਵੀ ਕਿਸੇ ਵੀ ਢੰਗ ਨਾਲ ਜਿਹੜਾ ਹੈਗਾ ਉਹ ਲੋਕਾਂ ਨੂੰ ਚੰਡੀਗੜ੍ਹ ਨਹੀਂ ਆਉਣ ਦੇਣਾ। ਇੱਕ ਚੇਤਾਵਨੀ ਆ ਸਾਡੇ ਲਈ, ਅਸੀਂ ਮਤਲਬ ਲੋਕਾਂ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਆਪਣੇ ਹੱਕ ਜਿਹੜੇ ਹੈਗੇ ਨਹੀਂ ਲੈ ਸਕਦੇ। ਤਾਂ ਅਸੀਂ ਮੋੜਵੇਂ ਰੂਪ ਦੇ ਵਿੱਚ ਇੱਥੋਂ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹਨਾਂ ਗੱਲਾਂ ਤੋਂ, ਇਹੋ ਜਿਹੀਆਂ ਗੱਲਾਂ ਤੋਂ ਬਾਜ਼ ਆ ਜਾਓ। ਪੰਜਾਬ ਦੇ ਲੋਕ, ਪੰਜਾਬ ਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ, ਇੱਥੇ ਬੜੇ ਬੜੇ ਜਾਬਰ ਹੋ ਕੇ ਉੱਠ ਗਏ ਆ। ਜਿੰਨਾ ਪੰਜਾਬ ਦੇ ਲੋਕਾਂ ਤੇ ਤੁਸੀਂ ਜ਼ਬਰ ਕਰੋਗੇ ਨਾ, ਉਹਨਾਂ ਲੋਕ ਜਿਹੜੇ ਹੈਗੇ ਆ ਤੁਹਾਡੇ ਖਿਲਾਫ ਵੱਧ ਰੋਹ ਲੋਕਾਂ ਦਾ ਜਿਹੜਾ ਹੈਗਾ ਉਹ ਉੱਠਣਾ ਹੈਗਾ।
ਜੀ ਜਸਵਿੰਦਰ, ਜਿਸ ਤਰ੍ਹਾਂ ਦੇ ਨਾਲ ਜੀ ਕਿਸਾਨ ਆਗੂ ਹੁਣ ਗ੍ਰਿਫਤਾਰ ਕੀਤੇ ਗਏ ਨੇ, ਹੁਣ ਅਗਲੀ ਰਣਨੀਤੀ ਕੀ ਹੋਊਗੀ? ਉਹਨਾਂ ਨੂੰ ਛੁਡਾਉਣ ਦੇ ਲਈ ਤੁਹਾਡੇ ਵੱਲੋਂ ਕੀਤਾ ਜਾਊਗਾ ਜਾਂ ਉੱਧਰ ਮੰਨ ਲਓ ਚੰਡੀਗੜ੍ਹ ਨੂੰ ਚਾਲੇ ਪਾਏ ਜਾਣਗੇ?
ਦੇਖੋ ਜੀ, ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਜਿਹੜਾ 5 ਤਰੀਕ ਦਾ ਕੱਲ੍ਹ ਦਾ ਜਾਣੀ ਪ੍ਰੋਗਰਾਮ ਹੈਗਾ ਉਹ ਅਟੱਲ ਹੈਗਾ, ਲੋਕਾਂ ਦੀ ਪੂਰੀ ਤਿਆਰੀ ਹੈਗੀ ਆ। ਹੁਣ ਤਾਂ ਸਗੋਂ ਦੀ ਜਿੱਦਾਂ ਦਾ ਮਾਹੌਲ ਪੰਜਾਬ ਸਰਕਾਰ ਨੇ ਬਣਾਇਆ, ਉਦੋਂ ਵੀ ਜ਼ਿਆਦਾ ਤਿਆਰੀ ਦੇ ਨਾਲ ਲੋਕ ਜਾਣਗੇ, ਲੋਕ ਪਿੱਛੇ ਨਹੀਂ ਹਟਣਗੇ। ਬਾਕੀ ਅੱਜ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਉਹਦੇ ਵਿੱਚ ਜਿਹੜਾ ਹੈਗਾ ਉਹ ਫੈਸਲਾ ਲਿਆ ਜਾਊਗਾ। ਉਹ ਫੈਸਲੇ ਨੂੰ ਜਿਹੜਾ ਹੈਗਾ ਸਮੁੱਚੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਲਾਗੂ ਕਰਨਗੀਆਂ।
ਜੀ ਜਸਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਸ਼ੁਕਰੀਆ ਬਾਈ ਜੀ, ਬਹੁਤ ਮਿਹਰਬਾਨੀ।